ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ, ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਬਾਈ ਆਪਾਂ ਪਹੁੰਚੇ ਹਾਂ ਏਸ਼ੀਆ ਦੀ ਸਭ ਤੋਂ ਵੱਡੀ ਬੱਕਰੀ ਮੰਡੀ ਤੁੰਗਵਾਲੀ, ਜਿਹੜੀ ਬਠਿੰਡਾ ਤੋਂ 20-25 ਕਿਲੋਮੀਟਰ ਦੀ ਸਾਈਡ ਤੇ ਹੈ। ਤੇ ਪਿਛਲੇ ਸਮੇਂ ਤੋਂ ਕਾਫੀ ਟਾਈਮ ਤੇ ਮੰਡੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਕਿਉਂਕਿ ਸਰਕਾਰ ਦੁਆਰਾ ਇਹ ਬੰਦ ਕਰ ਦਿੱਤੀ ਸੀ ਤੇ ਆਪਣੇ ਕਿਸਾਨ ਭਰਾਵਾਂ ਦਾ, ਵਪਾਰੀਆਂ ਦਾ ਬਹੁਤ ਵੱਡਾ ਇੱਥੇ ਨੁਕਸਾਨ ਹੋਇਆ ਸੀ। ਤੇ ਤਕਰੀਬਨ ਇਹ ਬੱਕਰੀ ਮੰਡੀ 2-3 ਹਫ਼ਤਿਆਂ ਤੋਂ ਦੁਬਾਰੇ ਜਿਹੜੀ ਚਾਲੂ ਹੋ ਚੁੱਕੀ ਹੈ ਤੇ ਇੱਥੇ ਜਿਹੜੀ ਰੌਣਕ ਮੇਲਾ ਦੁਬਾਰੇ ਤੋਂ ਲੱਗ ਚੁੱਕਿਆ ਹੈ। ਤੇ ਆਪਾਂ ਵੀਰ ਨਾਲ ਗੱਲਬਾਤ ਕਰਦੇ ਨੇ ਤੇ ਇੱਥੇ ਵੀਰ ਟਰਕੀ ਵਗੈਰਾ ਆਪਣੇ ਲੈ ਕੇ ਆਏ, ਕਈ ਤਰ੍ਹਾਂ ਦੇ ਨਸਲ ਦੇ ਪੰਛੀ ਵਗੈਰਾ ਲੈ ਕੇ ਆਏ ਨੇ ਤੇ ਬਾਈ ਨਾਲ ਗੱਲਬਾਤ ਕਰਦੇ ਨੇ ਤੁਹਾਡੇ। ਬਾਈ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਤੁਹਾਡਾ?
ਰਾਮਾ ਮੰਡੀ ਵੀਰੇ।
ਇਹ ਤਾਂ ਤੁਸੀਂ ਬਾਈ ਯਾਰ ਸਾਡੇ ਗੁਆਂਢੀ ਹੋ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਬਾਈ ਬੱਕਰੀ ਮੰਡੀ ਤੇ ਆ ਰਹੇ ਹੋ ਤੁਸੀਂ?
5 ਸਾਲ ਹੋ ਗਏ ਵੀਰੇ।
ਤੇ ਜਦੋਂ ਇਹ ਬੱਕਰੀ ਮੰਡੀ ਬੰਦ ਹੋ ਗਈ ਤੇ ਬਾਈ ਆਪਾਂ ਨੂੰ ਕਿੰਨੀ ਕੁ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਇੱਥੇ?
ਬਹੁਤ ਕਰਨਾ ਪਿਆ ਵੀਰੇ, ਨੁਕਸਾਨ ਹੋਇਆ ਕਾਫੀ।
ਤੇ ਉਸ ਟਾਈਮ ਤੇ ਤੁਸੀਂ ਕਿੱਥੇ ਮੰਡੀਕਰਨ ਕਰ ਰਹੇ ਸੀ ਬਾਈ?
ਮੰਡੀਕਰਨ ਕਿਤੇ ਨਹੀਂ, ਬਸ ਬਈ ਘਰੇ ਹੀ ਸੀਗੇ, ਮੰਡੀਕਰਨ ਹੋ ਨਹੀਂ ਰਿਹਾ ਸੀ ਵੀਰੇ।
ਤੇ ਘਰੇ ਆਪਣੇ ਸੇਲ ਵਗੈਰਾ ਹੋਏ ਨੇ ਸੀ ਬਾਈ?
ਹਾਂ, ਇੰਨਾ ਨਹੀਂ ਹੁੰਦਾ ਸੀ ਵੀਰੇ, ਘੱਟ ਹੁੰਦਾ ਸੀਗਾ, ਬਸ ਮੰਡੀ ਦੇ ਵੱਧ ਥੋੜਾ ਜਿਹਾ ਚੱਲਦਾ ਵੀਰੇ।
ਤੇ ਹੁਣ ਕਿੰਨੀ ਖੁਸ਼ੀ ਹੈ ਬਾਈ ਜਦੋਂ ਤੁਸੀਂ ਮੰਡੀ ਚਾਲੂ ਹੋਈ ਹੈ?
ਖੁਸ਼ੀ ਬਹੁਤ ਹੈ ਵੀਰੇ, 2 ਹਫ਼ਤੇ ਵਾਂਗੂ ਵੀ ਲੱਗਦੇ ਨੇ ਵੀਰੇ।
ਤੇ ਆਪਣੇ ਵਿੱਚ ਕਈ ਭਰਾ ਕਹਿ ਰਹੇ ਨੇ ਵੀ ਅਸੀਂ ਲਾਲਿਆਂ ਨੇ ਪਿੰਡ ਅੱਜ ਕਿਸੇ ਬੱਕਰੀ ਦੀ ਵੀਡੀਓ ਕਰਕੇ ਆਏ ਸੀ, ਉਹ ਕਹਿੰਦੇ ਵੀ ਉੱਥੇ ਜਿਹੜੀ ਪਰਚੀ ਦਾ ਰੇਟ ਆ ਉਹ ਜ਼ਿਆਦਾ ਲਿਆ ਜਾਂਦਾ, ਕਿਵੇਂ ਕੋਈ ਜ਼ਿਆਦਾ ਹੈਗਾ ਕਿ ਨਹੀਂ ਹੈਗਾ ਇੱਥੇ?
ਨਹੀਂ ਬਾਈ, ਆਪਾਂ ਨੂੰ ਤਾਂ ਨਹੀਂ ਲੱਗਿਆ, ਬਾਕੀ ਆਪਾਂ ਵੀਰੇ ਬੱਕਰੀ ਨਹੀਂ ਖਰੀਦਦੇ ਜ਼ਿਆਦਾ, ਆਪਾਂ ਨੂੰ ਟਰਕੀ ਤੇ ਮੁਰਗੇ ਹੁੰਦੇ ਵੀਰੇ।
ਇਹਨਾਂ ਦਾ ਬਾਈ ਆਪਣੇ ਕੀ ਰੇਟ ਵਗੈਰਾ ਪਰਚੀ ਕੱਟਣ ਦਾ ਇੱਥੇ?
ਇਹਨਾਂ ਦਾ ਪਰਚੀ ਨਹੀਂ ਵੀਰੇ, 10 ਰੁਪਏ ਖਰਚਾ ਹੀ ਹੈ ਮੋਟਰਸਾਈਕਲ ਦਾ ਵੀਰੇ ਇਕੱਲਾ।
ਅੱਛਾ, ਫਿਰ ਤਾਂ ਬਹੁਤ ਜ਼ਿਆਦਾ ਘੱਟ ਖਰਚੇ ਹੈ ਬਾਈ।
ਹਾਂਜੀ ਬਾਈ।
ਤੇ ਬਾਈ ਇਹ ਜਿਹੜਾ ਟਰਕੀ ਹੈ ਕਿੰਨੇ ਟਾਈਮ ਦਾ ਇਹ?
ਇਹ 3 ਸਾਲ ਦਾ ਭਰਾ।
ਫੀਮੇਲ ਹੈ ਕਿ ਮੇਲ ਹੈ ਬਾਈ ਇਹ?
ਇਹ ਮੇਲ ਹੈ ਵੀਰੇ, ਅਡਲਟ।
ਤੇ ਸੇਲ ਹੈ ਬਾਈ ਇਹ?
ਇਹ ਸੇਲ ਹੈ ਬਾਈ।
ਕੀ ਪ੍ਰਾਈਜ਼ ਹੈ ਬਾਈ ਇਹਦਾ?
ਇਹਦਾ 4000 ਰੁਪਏ ਵੀਰੇ।
ਤੇ ਮੌਕੇ ਤੇ ਕੋਈ ਮਾਣ ਤਾਣ ਇਹਦਾ?
ਹਾਂ, ਮਾਣ ਤਾਣ ਕਰ ਦਾਂਗੇ ਬਾਈ ਜੇ ਕੋਈ ਬੰਦਾ ਹੋਊ।
ਤੇ ਲਓ ਬਈ ਰੇਟ ਬਾਈ ਦਾ 4000 ਰੁਪਈਆ ਹੈ। ਤੇ ਹੋਰ ਬਾਈ ਕੀ ਜਾਨਵਰ ਲੈ ਕੇ ਆਏ ਤੁਸੀਂ?
ਇਹ ਬੱਚੇ ਵੀਰੇ, ਟਰਕੀ ਦੇ ਬੱਚੇ ਵੀਰੇ।
ਇਹ ਵਾਲੇ?
ਆਹ ਸੀ ਵੀਰੇ ਇੱਧਰ, ਇਹ ਅਮਰੀਕਨ ਸਿਲਕੀ ਹੈ ਵੀਰੇ, ਆਹ ਬੈਂਟਮ ਆ ਜੀ।
ਇਹ ਅਮਰੀਕਨ ਸਿਲਕੀ ਹੈਗੇ ਬਾਈ। ਜੂਮ ਮਾਰੀ।
ਪੂਰੀ ਲੈ ਜਾ ਕੇ ਇਥੋਂ।
ਆ ਇਹਦੇ ਬੱਚੇ ਆ ਬਾਈ, ਪਿੱਛੇ ਹਟ ਜਾ ਬਾਈ ਮਾੜਾ ਜਿਹਾ, ਮਾੜਾ ਪਿੱਛੇ ਹਟ ਜਾ ਬਾਈ ਤੂੰ।
ਹਾਂਜੀ ਸਰ, ਥੱਲੇ ਜੀ।
ਆ ਇਹਦੇ ਬੱਚੇ ਹੈਗੇ ਬਾਈ ਤੇ ਕੰਟੈਕਟ ਨੰਬਰ ਆਪਾਂ ਬਾਈ ਦਾ ਪਾ ਦਾਂਗੇ ਸਕਰੀਨ ਤੇ, ਜੇ ਕਿਸੇ ਵੀਰ ਨੇ ਭਰਾ ਨੇ ਇਹ ਲੈਣੇ ਹੋਏ ਤਾਂ ਵੀਰ ਨਾਲ ਸੰਪਰਕ ਕਰ ਸਕਦਾ।
ਹਾਂਜੀ ਬਾਈ।
ਬਾਈ ਕੀ ਨੰਬਰ ਤੁਹਾਡਾ?
9988 ਵੀਰੇ, 938892।
ਠੀਕ, ਦੁਬਾਰੇ ਫਿਰ ਬੋਲ ਬਾਈ।
9988 938892 ਵੀਰੇ।
ਵੀਰ ਨੇ ਕੰਟੈਕਟ ਨੰਬਰ ਬਾਈ ਸਕਰੀਨ ਤੇ ਪਾ ਦਾਂਗੇ, ਬੋਲ ਵੀ ਦਿੱਤਾ ਤੇ ਵੀਰ ਨਾਲ ਸੰਪਰਕ ਕਰਕੇ ਤੁਸੀਂ ਕਦੋਂ ਵੀ ਹਰ ਟਾਈਮ ਵੀ ਵੀਰ ਨੂੰ ਕਾਲ ਕਰ ਸਕਦੇ ਹੋ ਤੇ ਵੀਰ ਤੋਂ ਜਿਹੜੇ ਜਾਨਵਰ ਵਗੈਰਾ ਤੁਸੀਂ ਸੇਲ ਪਰਚੇਜ ਕਰ ਸਕਦੇ ਹੋ।
ਹਾਂਜੀ।
ਧੰਨਵਾਦ ਜੀ।